ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਕਾਟਨ ਦੇ ਸੂਟ ਲੈ ਕੇ ਆਏ ਹਾਂ, ਜਿਹੜੇ ਤੁਸੀਂ ਵੈਸੇ ਵੀ ਦੇਖਦੇ ਹੀ ਆ ਕਾਫੀ ਵਾਰੀ ਮੇਰੀ ਵੀਡੀਓ 'ਚ, 1200, 1300 ਪ੍ਰਾਈਸ ਹੁੰਦਾ ਇਹਨਾਂ ਸੂਟਾਂ ਦਾ। ਤੇ ਕਿਸੇ ਇੱਕ ਮਤਲਬ ਸੈੱਟ ਤੁਹਾਨੂੰ ਇੱਦਾਂ ਦਾ ਦਿਖਾਵਾਂਗੇ ਜਿਹੜਾ 1000 ਦਾ ਹੁੰਦਾ। ਅੱਜ ਤੁਹਾਨੂੰ ਸਾਰੇ ਹੀ ਸੂਟ ਅਸੀਂ ਦਵਾਂਗੇ ਜੀ 850 ਦੇ ਵਿੱਚ, 850 ਦੇ ਸੂਟ ਰਹਿਣਗੇ ਸਾਰੇ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹਨਾਂ ਦੇ ਵਿੱਚ ਤੁਹਾਨੂੰ ਬਹੁਤ ਸੌਫਟ ਸੌਫਟ, ਜਿੱਦਾਂ ਵਾਟਰ ਕਾਟਨ ਹੁੰਦੀ ਆ, ਵਾਟਰ ਕਾਟਨ ਦੇ ਸੂਟ ਵੀ ਮਿਲਣਗੇ, ਪਿਓਰ ਕਾਟਨ ਦੇ ਸੂਟ ਵੀ ਮਿਲਣਗੇ ਜੀ। ਸਾਰੇ ਹੀ ਸੂਟ ਬਹੁਤ ਸੋਹਣੇ ਆ। 850 ਪ੍ਰਾਈਸ ਰਹੇਗਾ। ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਹੈ। ਇਸ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਪ੍ਰਿੰਟ ਬਹੁਤ ਸੋਹਣਾ ਸੂਟ ਦਾ। ਇਹ ਹੈਗਾ ਜੀ ਆਪਣਾ ਫਰਸਟ ਸੂਟ। ਘੇਰੇ ਤੇ ਹਲਕੀ ਜਿਹੀ ਬਸ ਇਦਾਂ ਲੇਸ ਲੱਗੀ ਹੋਈ ਆ ਤੇ ਬਾਕੀ ਆਲ ਓਵਰ 5 ਮੀਟਰ ਸੂਟ ਰਹੂਗਾ ਜੀ ਇਹ। ਠੀਕ ਹੈ ਜੀ, ਬਹੁਤ ਸੌਫਟ ਸਟੱਫ ਆ, ਵਿਦਆਊਟ ਲਾਈਨਿੰਗ ਬਣੇਗਾ ਤੇ ਇਹਦੇ ਨਾਲ ਕਾਟਨ ਦਾ ਦੁਪੱਟਾ ਰਹੂਗਾ ਜੀ। ਇਹ ਹੈਗਾ ਦੁਪੱਟਾ ਕਾਟਨ ਦਾ। ਠੀਕ ਹੈ ਜੀ, ਇਹ ਤੁਹਾਨੂੰ ਕਲਰ ਮਿਲ ਜਾਣਗੇ। ਇਹ ਹੈਗਾ ਇਹਦਾ ਸੈਕਿੰਡ ਕਲਰ। ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਇਹਨਾਂ 'ਚ ਪ੍ਰਿੰਟ ਦੇ ਦਿੰਦੇ ਆ ਸੇਮ ਹੀ ਸਟੱਫ ਦੇ ਉੱਪਰ। ਬ੍ਰਾਂਡਡ ਪੀਸ ਰਹਿਣਗੇ ਸਾਰੇ ਤੇ 5-5 ਮੀਟਰ ਦੇ ਸੂਟ ਨੇ। ਬਹੁਤ ਸੋਹਣਾ ਸੂਟ ਆ, ਸਟੱਫ ਹੀ ਬਹੁਤ ਸੋਹਣਾ ਹੈ। ਬਾਕੀ ਕਲਰ ਪ੍ਰਿੰਟ ਤਾਂ ਤੁਹਾਡੇ ਸਾਹਮਣੇ ਹੀ ਆ। ਠੀਕ ਹੈ ਜੀ, ਇਹਦੇ ਨਾਲ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ ਮਿਲੇਗਾ, ਉਹ ਵੀ ਖੁੱਲ੍ਹਾ ਡੁੱਲਾ, ਲੇਸ ਲੱਗੀ ਹੋਈ ਆ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਇਹ ਕਲਰ ਹੈ, ਇਹਦੇ ਵਿੱਚ ਮਹਿੰਦੀ ਜਿਹੀ ਟੋਨ ਆਏਗੀ। ਠੀਕ ਹੈ, ਇੱਕ ਇਹ ਆ ਜਾਏਗਾ ਇਹ ਗੋਲਡਨ ਯੈਲੋ ਸ਼ੇਡ। ਇਹਦੇ ਵਿੱਚ ਤੁਹਾਨੂੰ ਸੇਮ 'ਚ ਦੋ ਸੂਟ ਮਿਲ ਜਾਣਗੇ। ਠੀਕ ਹੈ, ਤੇ ਇਹਦੇ ਵਿੱਚ ਤੁਹਾਨੂੰ ਪ੍ਰਿੰਟ ਦੇ ਦਿੰਦੇ ਹਾਂ, ਹੋਰ ਪ੍ਰਿੰਟ ਦਿਖਾਉਂਦੇ ਆ ਜੀ। ਸੇਮ ਹੀ ਸਟੱਫ ਦੇ ਵਿੱਚ ਨੈਕਸਟ ਪ੍ਰਿੰਟ ਆ। ਇਹ 5-5 ਮੀਟਰ ਦੇ ਸੂਟ ਨੇ, ਵਿਦਆਊਟ ਲਾਈਨਿੰਗ ਬਣਨਗੇ। 850 ਪ੍ਰਾਈਸ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਸਿੰਗਲ ਹੀ ਆ ਜੀ ਸੂਟ। ਇਹ ਸੂਟ ਤੁਸੀਂ ਵੈਸੇ ਵੀ 1000, 1200 ਦਾ ਮੇਰੀ ਵੀਡੀਓ 'ਚ ਕਾਫੀ ਵਾਰੀ ਬਹੁਤ ਸਾਰੀ ਕੁਆਂਟੀਟੀ ਸਟਾਕ ਚੱਕਿਆ ਤੇ ਅੱਜ ਤੁਹਾਨੂੰ ਇਹ ਵੀ ਅਸੀਂ 850 ਦਾ ਹੀ ਦੇਵਾਂਗੇ। ਫਰੰਟ ਤੇ ਬੈਕ ਵਿੱਚ ਜਿੰਨਾ ਵੀ ਇਹ ਵਾਈਟ ਆ, ਸਾਰਾ ਹੀ ਇਹ ਵਰਕ ਹੈ ਜੀ, ਮਸ਼ੀਨੀ ਵਰਕ ਹੋਇਆ ਵਾ। ਬੈਕ ਤੇ ਵੀ ਸੇਮ ਮਿਲੇਗਾ। ਤੇ ਇਹ ਹੈਗੀ ਇਹਦੀ ਸਲਵਾਰ, 2.5 ਮੀਟਰ ਪਲੱਸ ਮਿਲੇਗੀ। ਤੇ ਇਹ ਹੈਗਾ ਜੀ ਦੁਪੱਟਾ ਇਹਦਾ ਸ਼ਫੋਨ ਦਾ। ਠੀਕ ਹੈ, ਇਹਦੇ ਵਿੱਚ ਕਲਰ ਆਪਸ਼ਨ ਮਿਲ ਜਾਣਗੇ ਤੁਹਾਨੂੰ। ਇੱਕ ਕਲਰ ਇਹ ਮਿਲ ਜਾਏਗਾ।
ਇਹ ਵੀ ਕਲਰ ਬਹੁਤ ਸੋਹਣਾ ਹੈ, ਡਿਜ਼ਾਈਨਿੰਗ ਅਲੱਗ-ਅਲੱਗ ਜਿਹੀ ਆਏਗੀ। ਠੀਕ ਹੈ ਜੀ। ਇਹ ਵੀ ਕਲਰ ਯੈਲੋ ਦੇ ਵਿੱਚ ਆ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਕੁਛ ਇਦਾਂ ਦੀ ਲੁੱਕ ਆ ਜਾਏਗੀ ਸੂਟ ਦੇ। ਨੈਕਸਟ ਦਿੰਨੇ ਆ ਜੀ ਪਿਓਰ ਦਾ ਸੂਟ, ਪਿਓਰ ਕਾਟਨ ਦੇ ਉੱਪਰ ਰਹਿਣਗੇ ਅੱਜ ਦੇ ਸਾਰੇ ਸੂਟ। ਇਹ ਹੈਗਾ ਇੱਦਾਂ ਡਿਜੀਟਲ ਪ੍ਰਿੰਟ ਦੇ ਉੱਪਰ, ਫਰੰਟ ਬੈਕ ਸੇਮ ਰਹੂਗਾ ਪ੍ਰਿੰਟ। ਪਲੇਨ ਸਲਵਾਰ ਆ ਜੀ ਤੇ ਕਾਟਨ ਦਾ ਹੈਗਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਸੂਟ ਦਾ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ। ਇਹ ਹੈਗੇ ਨੇ ਇਹਦੇ ਕਲਰ। ਇਹਦੇ ਨਾਲ ਯੈਲੋ ਸਲਵਾਰ ਆ ਜਾਏਗੀ, ਇਹਦੇ ਨਾਲ ਗ੍ਰੀਨਿਸ਼ ਜਿਹੀ ਟੋਨ ਤੇ ਆ ਜਾਏਗੀ, ਇਹਦੇ ਨਾਲ ਹੈਗੀ ਹੈ ਜੀ ਇਹ ਗਾਜਰੀ। ਠੀਕ ਹੈ ਜੀ। ਇਹ ਹੈਗੀ ਪਿਓਰ ਕਾਟਨ, ਕੈਮਰਿਕ ਕਾਟਨ ਦਾ ਸੂਟ ਇਹ। ਇਹ ਵੀ ਤੁਹਾਨੂੰ 5 ਮੀਟਰ ਦਾ ਮਿਲੇਗਾ। ਆਲ ਓਵਰ 5 ਮੀਟਰ ਦਾ ਸੂਟ ਹੈ ਜੀ। ਠੀਕ ਹੈ, ਘੇਰੇ ਤੇ ਬਸ ਇਹ ਹਲਕਾ ਜਿਹਾ ਮਿਰਰ ਵਰਕ ਕੀਤਾ ਹੋਇਆ। ਇਹਨਾਂ ਦੇ ਨਾਲ ਤੁਹਾਨੂੰ ਪਿਓਰ ਦੇ ਦੁਪੱਟੇ ਮਿਲ ਜਾਣਗੇ। ਇਹ ਹੈਗਾ ਜੀ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ। ਠੀਕ ਹੈ, ਤੇ ਕਲਰ ਇਹਦੇ ਕਾਫੀ ਆ, ਮਸਟਰਡ ਹੈ ਜੀ, ਤੇ ਇੱਕ ਇਹ ਸ਼ੇਡ ਆ ਜਾਏਗਾ ਇਹਦੇ ਵਿੱਚ, ਚੈਰੀ ਜਿਹਾ ਸ਼ੇਡ ਆ, ਬਹੁਤ ਸੋਹਣਾ। ਪ੍ਰਾਈਸ ਸਾਰੀ ਵੀਡੀਓ ਦਾ ਸੇਮ ਹੈ, 850। ਇੱਕ ਪ੍ਰਿੰਟ ਇਹ ਮਿਲ ਜਾਏਗਾ, ਇਹ ਵੀ ਪਿਓਰ ਕੈਮਰਿਕ ਕਾਟਨ ਦੇ ਉੱਪਰ ਆ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ। ਇਹਨਾਂ ਦਾ ਬਲੈਕ ਬੇਸ ਆ ਜੀ, ਪਿਓਰ ਸ਼ਿਫੋਨ ਦੇ ਦੁਪੱਟੇ ਇਹਨਾਂ ਦੇ ਨਾਲ। ਕਲਰ ਆਪਸ਼ਨ ਇਹ ਸੇਮ ਜਿਹੜਾ ਖੋਲ੍ਹਿਆ ਉਹਦੇ ਨਾਲ ਦਾ ਸੂਟ ਆ। ਇੱਕ ਇਹ 'ਚ ਫਰੋਜ਼ੀ ਆ ਜਾਏਗਾ ਤੇ ਇੱਕ ਆ ਜਾਏਗਾ ਸੀ ਗ੍ਰੀਨ। ਠੀਕ ਹੈ ਜੀ, ਚਾਰ ਕਲਰ ਨੇ, ਬਹੁਤ ਸੋਹਣੇ ਕਲਰ ਨੇ। ਇਹ ਵੀ ਸੂਟ ਪਿਓਰ ਕਾਟਨ ਦੇ 1200 ਵਾਲੇ ਸੂਟ ਨੇ ਜਿਹੜੇ 850 ਦੇ ਦੇ ਰਹੀ ਹਾਂ। ਬਹੁਤ ਸੋਹਣੇ ਸੂਟ ਨੇ ਜੀ। ਬਲੈਕ ਕਲਰ ਦੇ ਉੱਪਰ ਨੈਕ ਬਹੁਤ ਸੋਹਣਾ ਬਣਿਆ ਹੋਇਆ ਤੇ ਪਲੇਨ ਸਲਵਾਰ ਆ ਜੀ, ਸਾਰਾ ਵਰਕ ਹੈ। 2.5 ਮੀਟਰ ਦੀ ਸ਼ਰਟ ਆ, ਕਾਟਨ ਦਾ ਹੈਗਾ ਦੁਪੱਟਾ।
ਇਹ ਹੈਗਾ ਜੀ ਕਾਟਨ ਦਾ ਦੁਪੱਟਾ। ਇਹ ਹੈਗੀ ਇਸ ਦੀ ਲੁੱਕ ਸੂਟ ਦੇ। ਇਹਦੇ ਵਿੱਚ ਕਲਰ ਦੇਖ ਲਓ, ਕਲਰ ਕੰਟਰਾਸਟ ਸਭ ਦੇ ਅਲੱਗ-ਅਲੱਗ ਆਉਣਗੇ ਦੁਪੱਟਿਆਂ ਦੇ। ਇਹਦੇ ਨਾਲ ਹੀ ਥੋੜਾ ਕਰੀਮੀ ਯੈਲੋ ਜਿਹਾ ਸ਼ੇਡ ਆ ਜਾਂਦਾ। ਇਹ ਹੈਗਾ ਰੈੱਡ, ਇਹਦੇ ਨਾਲ ਯੈਲੋ ਕਲਰ ਦਾ ਹੈਗਾ ਕੰਟਰਾਸਟ, ਠੀਕ ਹੈ। ਇਹ ਬਲੈਕ ਹੈ ਜੀ, ਸੇਮ ਜਿਹੜਾ ਖੋਲਿਆ ਹੋਇਆ। ਸੇਮ ਹੀ ਪ੍ਰਾਈਸ ਨੇ ਹੁਣ ਇਹ 850 ਦੇ। ਇਹ ਵੀ ਪਿਓਰ ਕੈਮਰਿਕ ਕਾਟਨ ਆ, ਪਿਓਰ ਦਾ ਪਿਓਰ ਕਾਟਨ ਦਾ ਸੂਟ ਹੈ ਜੀ ਇਹ। ਇਹਦੇ ਨਾਲ ਹੀ ਦੁਪੱਟਾ ਸ਼ਫੋਨ ਦਾ, ਠੀਕ ਹੈ। ਤੇ ਇਹਦੇ ਵਿੱਚ ਕਲਰ ਦੇਖ ਲਓ, ਇਹ ਕਲਰ ਨੇ ਜੀ ਬਰੀਕ ਬੂਟੀ ਦੇ ਵਿੱਚ ਗ੍ਰੀਨ, ਯੈਲੋ, ਬਲੈਕ ਤੇ ਫਰੋਜ਼ੀ ਟੋਨ ਦੇ ਉੱਪਰ ਰਹਿਣਗੇ ਸਾਰੇ। ਨੈਕਸਟ ਸੂਟ ਦਿੰਨੇ ਆ, ਇਹ ਵੀ ਤੁਹਾਨੂੰ ਪਿਓਰ ਕਾਟਨ ਤੇ ਮਿਲ ਜਾਏਗਾ। ਇਹ ਬਹੁਤ ਵਾਰੀ ਦੇਖਿਆ ਸੂਟ ਤੁਸੀਂ ਮੇਰੀ ਵੀਡੀਓ 'ਚ, ਜਦੋਂ ਵੀ ਇਹ ਸਟਾਕ ਆਉਂਦਾ ਨਾਲ ਦੀ ਨਾਲ ਸੇਲ। ਇਹ ਵੀ ਆਲ ਓਵਰ 5 ਮੀਟਰ ਦਾ ਹੀ ਸੂਟ ਆ। ਇਹਦੇ ਘੇਰੇ ਤੇ ਔਰਗੈਂਜ਼ਾ ਲਗਾ ਕੇ ਵਰਕ ਕੀਤਾ, ਠੀਕ ਹੈ। ਇਹਦੇ ਨਾਲ ਵੀ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ ਮਿਲ ਜਾਏਗਾ, ਠੀਕ ਹੈ ਜੀ। ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ, ਪਿਓਰ ਸ਼ਫੋਨ ਦਾ ਦੁਪੱਟਾ। ਇਹਦੇ ਵਿੱਚ ਕਲਰ ਔਰੇਂਜ, ਫਰੋਜ਼ੀ ਤੇ ਪਿੰਕ। ਇੱਕ ਮੈਂ ਖੋਲ ਹੀ ਦਿੱਤਾ ਸੀ ਯੈਲੋ। ਪਿਓਰ ਕਾਟਨ ਵਾਲੇ ਸੂਟ ਨੇ ਜੀ। ਇਹ ਵੀ 5 ਮੀਟਰ ਦਾ ਸੂਟ ਆ। ਇਹ ਵੀ ਤੁਸੀਂ ਬਹੁਤ ਵਾਰੀ ਦੇਖਿਆ ਹੋਵੇਗਾ ਵੀਡੀਓ ਦੇ ਵਿੱਚ, ਠੀਕ ਹੈ। ਇਹਦੇ ਨਾਲ ਵੀ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ ਮਿਲ ਜਾਏਗਾ। ਸੇਮ ਦੇ ਵਿੱਚ ਦੋ ਸੂਟ ਹੈਗੇ। ਨੈਕਸਟ ਹੈਗਾ ਜੀ ਬਿਲਕੁਲ ਸੌਫਟ ਸੂਟ, ਬਟਰ ਕਾਟਨ। ਬਹੁਤ ਸੋਹਣਾ ਸੂਟ ਆ। ਸਾਈਡ ਤੇ ਬਾਜੂ ਰਹਿਣਗੀਆਂ ਬਰੀਕ ਬੂਟੀ 'ਚ, ਆਫ ਵਾਈਟ ਕਲਰ ਦੀ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਕਾਟਨ ਦਾ ਹੀ ਦੁਪੱਟਾ। ਇੱਦਾਂ ਰਹੇਗਾ ਸੂਟ, ਬਹੁਤ ਸੋਹਣਾ। ਇਹਦੇ ਵਿੱਚ ਕਲਰ ਹੋਣਗੇ। ਇਹਦੇ ਨਾਲ ਪਰਪਲ ਕਲਰ ਦੀ ਸਲਵਾਰ ਆ ਜੀ, ਬਾਕੀ ਸਾਰਾ ਸੂਟ ਸੇਮ ਰਹੂਗਾ। ਇਹਦੇ ਵਿੱਚ ਗ੍ਰੇ ਕਲਰ ਦੀ ਸਲਵਾਰ ਆ, ਠੀਕ ਹੈ। ਬਹੁਤ ਸੋਹਣਾ ਸੂਟ ਹੈ ਵੀ।
ਇਹ ਵੀ ਸੂਟ ਬਹੁਤ ਪਿਆਰਾ ਹੈ, ਇਹਦਾ ਪ੍ਰਿੰਟ ਵੀ ਤੇ ਸਟੱਫ ਵੀ। 850 ਦੇ ਸੂਟ ਰਹਿਣਗੇ ਸਾਰੇ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਇਹ ਦੇਖੋ, ਜਿੱਦਾਂ ਨਾ ਇਹ ਕੰਨੀ ਆ ਹਲਕੀ ਜਿਹੀ ਇਹਦੇ ਵਿੱਚ ਇੱਦਾਂ, ਤਾਂ ਜਦੋਂ ਇਹ ਪ੍ਰਿੰਟ ਕਰਦੇ ਆ ਜੀ ਤਾਂ ਉਰੇ ਅੱਡਾ ਲੱਗਿਆ ਹੋਇਆ ਹੁੰਦਾ। ਮੈਂ ਇਹਦੇ ਕੋਲ ਇੱਕ ਫੋਟੋ ਆਈ ਸੀਗੀ ਕੰਨੀ ਦੀ ਕਿ ਤੁਸੀਂ ਚੈੱਕ ਨਹੀਂ ਕਰਕੇ ਭੇਜਦੇ। ਤਾਂ ਇਸ 'ਤੇ ਤਾਂ ਆਪਾਂ ਲੇਸ ਵਗੈਰਾ ਇੱਦਾਂ ਲਗਾ ਸਕਦੇ ਹਾਂ, ਫਿਨਿਸ਼ਿੰਗ ਹੋ ਸਕਦੀ ਆ ਸੂਟ ਦੀ। ਕਿਸੇ ਕਿਸੇ ਦੇ ਉੱਪਰ ਹੁੰਦਾ ਜੀ, ਜਿਨ੍ਹਾਂ ਨੂੰ ਪ੍ਰਿੰਟ ਕੀਤਾ ਹੁੰਦਾ ਹੈ ਜਾਂ ਫਿਰ ਜਿਨ੍ਹਾਂ 'ਤੇ ਵਰਕ ਹੁੰਦਾ, ਅੱਡਿਆਂ 'ਤੇ ਲਾਉਣ ਦੇ ਨਿਸ਼ਾਨ ਹੁੰਦੇ ਆ ਇਹ। ਇਹ ਸੂਟ ਵੀ ਬਹੁਤ ਪਿਆਰਾ, ਇਹਦੇ ਨਾਲ ਤੁਹਾਨੂੰ ਮੈਚਿੰਗ ਸਲਵਾਰ ਮਿਲ ਜਾਏਗੀ ਸੇਮ ਹੀ ਪ੍ਰਿੰਟ 'ਚ, ਤੇ ਸਲਵਾਰ ਦੇ ਵਿੱਚ ਛੋਟੀ ਛੋਟੀ ਬੂਟੀ ਇੱਦਾਂ ਲੱਗ ਰਿਹਾ ਜਿਵੇਂ ਵਰਕ ਹੁੰਦਾ। ਬਹੁਤ ਸੋਹਣਾ ਸੂਟ ਆ। ਪਿਓਰ ਦਾ ਦੁਪੱਟਾ ਜੀ, ਪਿਓਰ ਸ਼ਿਫੋਨ ਦਾ। ਕਲਰ ਇਹਦੇ ਵਿੱਚ ਦੋ ਹੈ, ਇਹਦੇ ਨਾਲ ਹੀ ਗਾਜਰੀ ਜਿਹੇ ਕਲਰ ਦੀ ਸਲਵਾਰ ਆ ਜਾਏਗੀ। ਇਹ ਵਾਲਾ, ਸੌਰੀ, ਤਿੰਨ ਕਲਰ ਨੇ। ਇਹ ਦੁਪੱਟੇ ਨਾਲ ਦੀ ਸਲਵਾਰ ਆ ਜਾਏਗੀ ਤੇ ਇੱਕ ਇਹਦੇ ਵਿੱਚ ਤੁਹਾਨੂੰ ਗ੍ਰੀਨ ਕਲਰ ਮਿਲ ਜਾਏਗਾ। ਠੀਕ ਹੈ ਜੀ, ਤਿੰਨ ਕਲਰ ਨੇ, 850 ਪ੍ਰਾਈਸ ਆ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਏ ਹੋਣਗੇ ਸਾਰੇ ਸੂਟ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿੱਦਾਂ ਲੱਗੇ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ ਸਾਰੇ ਸੂਟਾਂ ਦੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਕਰਨ ਲਈ thank you so much.